ਫਾਜ਼ਿਲਕਾ ਦੇ ਪਿੰਡ ਝੋਕ ਡਿਪੂਲਾਣਾ ਦੇ ਵਿੱਚ ਬੀਤੀ ਰਾਤ ਘਰੇਲੂ ਵਿਵਾਦ ਨੂੰ ਲੈ ਕੇ ਹੋਏ ਝ/ਗ/ੜੇ ਦੇ ਵਿੱਚ ਪੰਜ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਉਪਚਾਰ ਦੇ ਲਈ ਫਾਜ਼ਿਲਕਾ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਹਾਲਤ ਗੰਭੀਰ ਦੇਖਦੇ ਹੋਏ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ। ਇਸ ਬਾਰੇ ਦੇ ਵਿੱਚ ਜ਼ਖਮੀਆਂ ਵੱਲੋਂ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ।
ਕੀ ਨਾਮ ਹੈ ਸਰ ਤੁਹਾਡਾ?
ਪਰਮਜੀਤ ਸਿੰਘ।
ਕੀ ਗੱਲ ਹੋ ਗਈ?
ਰਾਤ ਆਏ ਸੀ ਅੱਠ ਵਜੇ, ਦਸ ਵਜੇ ਆਏ ਸੀ, ਕਿਰਪਾਨਾਂ ਨੰਗੀਆਂ ਤੇ ਕਾਪੇ ਮਾਰ ਗਏ, ਸਾਰਿਆਂ ਨੂੰ ਫੱਟ ਫੱਟੜ ਕਰ ਗਏ।
ਕਿਸ ਗੱਲ ਕਾਰਨ ਲੈ ਕੇ ਝਗੜਾ ਹੋਇਆ?
ਬਸ ਬੱਚਿਆਂ ਦਾ ਰੌਲਾ ਸੀਗਾ ਜੀ।
ਜੀ, ਕਿੰਨੇ ਬੰ- ਬੰਦੇ ਫੱਟੜ ਹੋਏ?
ਪੰਜ ਹੋ ਗਏ ਸੀ।
ਹੁਣ ਕਿੱਥੇ ਆਏ ਹੋ?
ਹੁਣ ਸਰਕਾਰੀ ਹਸਪੀਟਲ, ਇੱਕ ਫਰੀਦਕੋਟ ਲਿਜਾ ਰਿਹਾ ਸੀ। ਬਹੁਤ ਸੀਰੀਅਸ ਕੇਸ ਹੈ।
ਕੀ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਮਿਲਣਾ ਚਾਹੀਦਾ ਸਰ, ਕਾਰਵਾਈ ਕੀਤੀ ਜਾਵੇ ਜਿੰਨੀ ਸਖਤ ਤੋਂ।
ਮੈਮ, ਕੀ ਨਾਮ ਹੈ ਤੁਹਾਡਾ?
ਸੀਮਾ ਰਾਣੀ।
ਕੀ ਗੱਲ ਹੋ ਗਈ ਜੀ?
ਜੀ ਲੜਾਈ ਹੋਈ ਸੀ ਜੀ, ਮੈਨੂੰ ਖਿੱਚ ਕੇ ਗੱਡੀ 'ਚ ਪਾਉਂਦੇ ਸੀ ਉਹਦੇ ਵੀਰੇ ਤੇ ਇੱਕ ਆਪ ਨਾਲ
ਉਹਦੇ ਭਰਾ ਧੱਕਾ ਕਰਦੇ ਸੀ, ਮੇਹਰ ਸਿੰਘ, ਸ਼ੇਰ ਸਿੰਘ।
ਉਹਦੇ ਭਰਾ ਧੱਕਾ ਕਰਦੇ ਸੀ ਸਾਡੇ ਨਾਲ।
ਕੀ ਕਿਸ ਕਾਰਨ ਨੂੰ ਲੈ ਕੇ ਲੜਾਈ ਹੋਈ ਹੈ ਤੁਹਾਡੀ?
ਬੱਚਿਆਂ ਦਾ ਰੌਲਾ ਸੀ ਬਸ, ਇਹਨਾਂ ਦਾ ਰੌਲਾ ਸੀ, ਸਾਡਾ ਰੌਲਾ ਹੀ ਨਹੀਂ।
ਪਿੰਡ ਨਾਲ ਚੱਕਿਆ ਸਾਨੂੰ।
ਜੀ, ਤੁਹਾਨੂੰ ਕਿਸ ਕਾਰਨ ਨੂੰ ਲੈ ਕੇ ਕੁੱਟਿਆ?
ਸਾਨੂੰ ਉਹਨਾਂ ਮਾਰਿਆ ਸੀ, ਕਹਿੰਦੇ ਅਸੀਂ ਉਹਨਾਂ ਦਿਨ ਰੱਖਾਂਗੇ ਜਿੰਨਾ ਟਾਈਮ ਮੇਰੀ ਭੈਣ ਰਹੀ ਸੀ।
ਜੀ, ਕੀ ਮੰਗ ਕੀ ਕਰਦੇ ਹੋ?
ਮੰਗ ਸਾਨੂੰ ਸਾਫ਼ ਚਾਹੀਦਾ, ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ।
ਔਰ ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ, ਮੈਂਬਰ ਪੰਚਾਇਤ।
ਕੀ ਗੱਲ ਹੋ ਗਈ ਇੱਥੇ?
ਇੱਥੇ ਰਾਤ ਨੂੰ ਦਸ ਵਜੇ ਇਹਨਾਂ ਦੇ ਘਰੇ ਆਏ ਕਿਸਾਨ ਸਿੰਘ ਘਰੇ, ਕੋਈ ਅਣਪਛਾਤੇ ਸੀ, ਕੋਈ ਇਹਨਾਂ ਦਾ ਰਿਸ਼ਤੇਦਾਰ ਸੀਗੇ, ਜਿਹੜੇ ਆ ਕੇ ਨਾ ਵੱਢ ਟੁੱਕ ਕੀਤੀ। ਪਿੰਡ ਦੇ ਲੋਕਾਂ ਨੇ ਜੇ ਆ ਕੇ ਗੁਰਦ ਅਨਾਉਂਸਮੈਂਟ ਕਰਾਈ, ਜਿਹੜੀ ਇਹਨਾਂ ਜਾਨ ਬਚਾਉਣ ਕਰਨ ਉਹ ਮੌਕੇ ਤੇ ਭੱਜ ਗਏ। ਜਿਹੜਾ ਕਿ ਵੀ ਗਲਤ ਆ ਕੇ ਪਿੰਡ 'ਚ ਇਹਨਾਂ ਹਰਕਤ ਕੀਤੀ ਹੈ, ਇਹਨਾਂ ਵੱਡੀ ਕਾਰਵਾਈ ਕੀਤੀ ਜਾਵੇ।
ਤੁਸੀਂ ਕੀ ਲੱਗਦੇ ਹੋ ਇਹਨਾਂ ਦੇ?
ਆਪਣੇ ਪਿੰਡ 'ਚ ਵੀ ਪਿੰਡ ਦੇ ਨਾਤੇ ਤੇ ਨਹੀਂ।
ਜੀ, ਕੀ ਨਾਮ ਹੈ ਤੁਹਾਡਾ?
ਰਾਜ ਸਿੰਘ ਜੀ।
ਕੀ ਤੁਸੀਂ ਮੌਕੇ ਤੇ ਸੀਗੇ?
ਹਾਂਜੀ ਹਾਂਜੀ।
ਕੀ ਗੱਲ ਕੀ ਹੋਈ ਸੀ?
ਗੱਲ ਕੀ ਹੋਈ ਸੀ, ਕੋਈ ਘਰ ਦਾ ਰੌਲਾ ਨਹੀਂ ਸੀ। ਪਹਿਲੇ ਇੱਕ ਦੋ ਦਿਨ ਦੋਨੇ ਜੀ ਬੋਲੇ ਸੀ ਤੇ ਉਸ ਤੋਂ ਬਾਅਦ ਰੋਟੀਆਂ ਲੱਗ ਪਕਾਉਂਦੇ ਸੀ। ਚਲ ਮੈਂ ਕੋਈ ਗੱਲ ਨਹੀਂ ਆਣ, ਫਿਰ ਕਹਿੰਦੇ ਸਾਡੇ ਇੱਕ ਦੋ ਦਿਨਾਂ ਨੂੰ ਆਣਗੇ ਪੁਰਾਣੇ ਤੇ ਵੀ ਸਮਝਾ ਦਾਂਗੇ। ਤੇ ਇਹ ਤਾਂ ਮੌਕੇ ਤੇ ਚਾਚਾ ਪਤਾ ਹੀ ਨਹੀਂ ਲੱਗਿਆ, ਆਪ ਸੁੱਤੇ ਪਏ ਸੀ ਅਸੀਂ ਤਾਂ। ਇਹ ਰਾਤ ਨੂੰ ਆਏ ਸੀ, ਗੱਡੀ ਤੇ ਆਏ ਸੀ, ਇੱਕ ਗੱਡੀ ਸੀ, ਤਿੰਨ ਮੋਟਰਸਾਈਕਲ ਸੀ। ਹਾਂ, ਦੋ ਤਿੰਨ ਦੇ ਭਰਾ ਸੀ ਜਿਹੜੇ ਅਸੀਂ ਪਛਾਣ ਲਏ ਸੀ। ਅਸੀਂ ਫਿਰ ਆਸੇ ਪਾਸੇ ਭੱਜ ਗਏ, ਇਹਨਾਂ ਦੇ ਗਲ ਪੈ ਗਏ, ਕਾਪੇ ਤੇ ਗੰਡਾਸੇ ਹੈਗੇ ਸੀ ਇਹਨਾਂ ਦੇ ਕੋਲ ਤੇ ਦੂਜੇ ਬਰਛੇ ਜੇ ਚਾਚੀ ਦੇ ਸਿਰ ਵਾਲੇ ਮਾਰ ਗਏ। ਤੇ ਆ ਗ- ਸਰਦਾਰ ਅੱਗੋਂ ਠੱਲਦਾ ਸੀ ਜਿਹੜਾ ਹੁੰਦਾ ਗੁੱਡੀਆ ਦੇ ਘਰ ਵਾਲਾ ਸੀ, ਤੇ ਉਹਦੇ ਕੋਲ ਚਾਚਾ ਸੁੱਤਾ ਪਿਆ ਸੀ, ਉਹਦੇ ਗਲ ਪੈ ਗਏ ਜਾ ਕੇ ਨਾਲ ਦੇ ਬੂਹੇ ਭੰਨਣ ਹੋ ਗਏ। ਹੋਰ ਪੰਦਰਾਂ ਕੁ ਵੀਹ ਜਣੇ ਹੈਗੇ ਸੀ ਮੁੰਡੇ।
ਤੁਸੀਂ ਮੌਕੇ ਤੇ ਸੀ?
ਹਾਂਜੀ ਹਾਂਜੀ।
ਕੀ ਲੱਗਦੇ ਕਿ ਤੁਸੀਂ ਇਹਨਾਂ ਦੇ?
ਹਾਂਜੀ, ਮੇਰਾ ਮੈਂ- ਮੇਰੇ ਚਾਚੇ ਦਾ ਮੁੰਡਾ ਜੀ। ਹਾਂ, ਚਾਚੇ ਨੇ ਉਹ ਡੈਡੀ ਮੇਰੇ ਰੇ ਸੀ ਸਾਰੇ।
ਕਿੰਨੇ ਜਣੇ ਸੀਗੇ? ਕਿੰਨੇ ਜਣੇ ਸੀਗੇ?
ਹਾਂਜੀ, ਇਹ ਹੈਗੇ ਸੀ ਪੰਦਰਾਂ ਸੋਲਾਂ ਜਣੇ।
ਕਿੰਨੇ ਜਣੇ? ਕੀ ਨਾਮ ਹੈ ਤੁਹਾਡਾ?
ਕੁਲਵਿੰਦਰ ਸਿੰਘ ਸਰ।
ਕੀ ਗੱਲ ਹੋ ਗਈ?
ਕੋਈ ਨਹੀਂ, ਕੰਮ ਤੋਂ ਆਏ ਸੀ, ਤੇ ਘਰੇ ਆਉਣ ਦੇ ਲੱਗੇ ਸੀ, ਮੈਂ ਨਹਾਉਣ ਲੱਗਾ ਸੀ ਤੇ ਕੱਪੜੇ ਪਾਏ ਸੀ ਉਵੇਂ, ਤੇ ਪਹਿਲਾਂ ਤਿੰਨ ਜਣੇ ਮੋਟਰਸਾਈਕਲ ਤੇ ਆਏ ਨੇ, ਸਿੱਧਾ ਘਰੇ ਕੱਪੜੇ ਪਾਉਂਦੇ ਸੀ, ਬਹਿ ਕੇ ਮੰਜੇ ਤੇ। ਮੈਨੂੰ ਉਹਨਾਂ ਨੇ ਸੱਦ ਲਿਆ ਨੇ ਤੇ ਉਵੇਂ ਮਗਰ ਗੱਡੀ ਫਰੀਚ ਕੇ ਆਈ ਸੀ ਇੱਕ ਹੋਰ, ਵਿੱਚ ਪੰਦਰਾਂ ਸੋਲਾਂ ਜਣੇ ਗਏ ਸੀ ਤੇ ਉਹਨਾਂ ਹਮਲਾ ਕਰਤਾ ਸਾਡੇ ਤੇ ਤੇ ਕਾਪੇ ਤੇ ਕਿਰਪਾਨਾਂ ਲੈ ਕੇ ਤੇ ਦਾਰੂ ਪੀਤੀ ਗਈ ਉਹਨਾਂ ਦੀ।
ਕਾਪੇ ਤੇ ਕਿਰਪਾਨਾਂ ਹੈਗੇ।
ਪਹਿਲਾਂ ਦੋ ਸਾਲੇ ਆਏ ਸੀ ਮੇਰੇ ਤੇ ਇੱਕ ਗੁੱਦੜ ਪੈਣੀ ਤੇ ਹੈਗਾ, ਦੂਜਾ ਗੁ- ਇੱਕ ਉਹ ਆਇਆ ਸੀ ਤੇ ਨਾਲ ਕਿਰਪਾਨਾਂ ਨੰਗੀਆਂ ਹੈਗੀਆਂ ਸੀ ਤੇ ਸਾਰੇ ਜੀਆਂ ਨੂੰ ਸਾਨੂੰ ਵੱਢ ਗਏ ਨੇ। ਕਿਰਪਾਨ ਝਗੜਾ ਕੋਈ ਝਗੜਾ ਕੋਈ ਨਹੀਂ ਹੈਗਾ, ਜਵਾਕਾਂ ਦਾ ਹੈਗਾ ਸੀ, ਬੱਚਿਆਂ ਦਾ ਝਗੜਾ।
ਕਿਸ ਗੱਲ ਨੂੰ ਲੈ ਕੇ ਝਗੜਾ ਹੋਇਆ ਜੀ? ਜੀ।
ਤੇ ਮੈਨੂੰ ਸੱਦੀ ਸੀ, ਜੁੰਡਲ ਜੁੰਡਲ ਸੱਦੀ ਸੀ, ਮੇਰੇ ਕੇਸਾਂ ਦੀ ਬੇਅਦਬੀ ਕਰਦੀ ਸੀ। ਮੈਂ ਆਖਿਆ ਤੂੰ ਇਵੇਂ ਨਾ ਬੋਲ, ਮੇਰੇ ਗੁਰੂ ਦੀ ਨਿਸ਼ਾਨੀ ਹੈਗੀ ਹੈ, ਇਵੇਂ ਨਾ ਬਕਿਆਸ ਬੋਲੀ ਕਰ। ਤੇ ਉਹਨੇ ਆਪਣੇ ਭਰਾਵਾਂ ਨੂੰ ਫੋਨ ਲਾ ਦਿੱਤਾ। ਮੈਨੂੰ ਨਹੀਂ ਪਤਾ ਹੈਗਾ, ਪਲਾਨ ਇਹਨਾਂ ਸਵੇਰ ਦਾ ਬਣਿਆ ਹੈਗਾ ਸੀ। ਮੈਂ ਆਲ ਬੋਦਲਾ ਕੰਮ ਲੱਗਿਆ ਹੋਇਆ ਸੀ।
ਕਿੱਥੇ ਝਗੜਾ ਹੋਇਆ?
ਝਗੜਾ ਘਰੇ ਪਿੰਡ ਹੋਇਆ ਸੀ, ਪਿੰਡ ਝੋਕ ਡਿਪੂਲਾਣਾ।
ਕਿ ਪਿੰਡ? ਬੰਦੇ ਕਿੱਥੇ ਦੇ ਸੀ?
ਬੰਦੇ ਇੱਥੋਂ ਗੁਰਕੇ ਦੇ ਹੈਗੇ ਸੀ, ਬਾਕੀ ਕੋਈ ਅਣਪਛਾਤੇ ਹੈਗੇ ਸੀ, ਮੂੰਹ ਬੰਨੇ ਹੈਗੇ ਸੀ ਤੇ ਬਾਹਰ ਦੇ ਗੁੰਡੇ ਹੈਗੇ ਸੀ।
ਕਿੰਨੇ ਬੰਦੇ ਫੱਟੜ ਹੋਏ?
ਪੰਜ ਬੰਦੇ ਹੋ ਗਏ ਸੀ।
ਕੀ ਮੰਗ ਕੀ ਕਰਦੇ ਹੋ?
ਇਨਸਾਫ ਹੋਣਾ ਚਾਹੀਦਾ ਸਾਡੇ ਨੂੰ, ਕਾਰਵਾਈ ਇਹਨਾਂ ਤੇ ਫੁੱਲ ਹੋਣੀ ਚਾਹੀਦੀ ਹੈ। ਸਾਡਾ ਪਿੰਡ ਵਾਲੇ ਫਿਰ ਲੌਸਮੈਂਟ ਕੀਤੀ, ਸਾਡੇ ਪਿੰਡ ਵਾਲੇ ਚੁੱਕਾ ਬਾਅਦ ਵਿੱਚ ਕਿਰਪਾਨਾਂ ਨੰਗੀਆਂ ਖੜਕਾਉਂਦੇ ਰਹੇ ਸੜਕ ਤੇ। ਹਾਂ, ਇਹਨਾਂ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ। ਪਿੰਡ ਗੁਰਕਾ ਗੁਰਕੇ ਦੇ ਕੇ ਬਾਕੀ ਗੱਡੀ ਲੈ ਕੇ ਆਏ ਸੀ, ਚੌਂਕ ਤੇ ਗੱਡੀ ਖੜਵਾਈ ਹੈ, ਤਿੰਨ ਮੋਟਰਸਾਈਕਲ ਹੈਗੇ ਸੀ। ਹਾਂ, ਤੇ ਸਾਰੇ ਜੀਆਂ ਨੂੰ ਵੱਢ ਗਏ ਸੀ।